ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ ਜੀ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ ਜੀ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ ਜੀ। ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਦਾਸਰਿਆਂ ਦੀ ਨਿਮਰਤਾ ਸਹਿਤ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪ ਜਿਤਨੇ ਵੀ ਸਰਬੱਤ ਮਾਈ ਭਾਈ ਸਤਿਗੁਰੂ ਦੀਨ ਦੁਨੀ ਕੇ ਪਾਤਸ਼ਾਹ ਚਵਰ ਛਤਰ ਤਖਤ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਸੱਚਖੰਡ ਹਜ਼ੂਰੀ ਵਿੱਚ ਮਹਾਨ ਕਰਮ ਜੋਗੀ ਰਾਜੇ ਜੋਗੀ ਮਹਾਂਪੁਰਖ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ, ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਨਾਲ ਉਹਨਾਂ ਦੀ ਹੁਕਮ ਦੇ ਵਿੱਚ ਰਹਿ ਕੇ ਸੇਵਾ ਕਰਨ ਵਾਲੇ ਸਾਡੇ ਅਤੀ ਸਤਿਕਾਰਯੋਗ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਲੰਗਰਾਂ ਵਾਲੇ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਯਾਦ ਦੇ ਸੰਬੰਧ ਵਿੱਚ ਇਹ ਸਮਾਗਮ ਰੱਖਿਆ ਗਿਆ ਹੈ, ਜਿਸ ਵਿੱਚ ਬੇਅੰਤ ਮਹਾਂਪੁਰਸ਼ਾਂ ਨੇ ਆਪ ਜੀ ਨੂੰ gurbani ਦੇ ਕੀਰਤਨ ਦੇ ਨਾਲ ਨਿਹਾਲ ਕੀਤਾ ਹੈ।
ਆਪਣੇ ਕੋਲੇ ਸਮਾਂ ਥੋੜ੍ਹਾ ਹੀ ਹੈ, ਇਸ ਕਰਕੇ ਮਹਾਂਪੁਰਸ਼ਾਂ ਨੂੰ ਨਮਸਕਾਰ ਹੀ ਹੈ ਜਿਨ੍ਹਾਂ ਨੇ ਐਸੇ ਕਾਰਕ ਮਹਾਂਪੁਰਖਾਂ ਦੇ ਹੁਕਮ ਦੇ ਵਿੱਚ ਰਹਿ ਕੇ ਉਹਨਾਂ ਦਾ ਰੂਪ ਹੀ ਹੋ ਗਏ। ਜਦੋਂ ਗੱਲ ਆਉਂਦੀ ਹੈ sant baba ਬਲਵੰਤ ਸਿੰਘ ਜੀ ਮਹਾਰਾਜ ਜੀਆਂ ਦੇ ਜੀਵਨ ਦੀ, ਸਾਧ ਸੰਗਤ ਜੀ, ਉਹਨਾਂ ਦੇ ਜੀਵਨ ਦਾ ਜਿਹੜਾ ਵਿਸਥਾਰ ਹੈ ਕੋਈ ਬਹੁਤਾ ਲੰਮਾ ਚੌੜਾ ਵੱਡਾ ਵਿਸਥਾਰ ਨਹੀਂ। ਜਿੰਨਾ ਕੁ ਸਾਧ ਸੰਗਤ ਜੀ ਮਹਾਂਪੁਰਖਾਂ ਨੇ ਮਹਾਂਪੁਰਖਾਂ ਦੀ ਆਗਿਆ ਵਿੱਚ ਰਹਿ ਕੇ ਸੇਵਾ ਕੀਤੀ ਹੈ, ਉਹ ਸਾਰੀ ਮਹਾਂਪੁਰਖਾਂ ਦੀ ਕਮਾਈ ਹੀ ਕਮਾਈ ਹੈ। ਬਹੁਤਾ ਜੀਵਨ ਤਾਂ ਸੰਤ ਮਹਾਰਾਜ ਜੀ ਨੇ ਦੁਨੀਆ ਤੋਂ ਓਹਲੇ ਹੋ ਕੇ ਬਤੀਤ ਕੀਤਾ। ਆਪਣੇ ਵਰਗੇ ਥੋੜ੍ਹੀ ਜਿਹੀ ਸੇਵਾ ਕਰ ਲੈਣ, ਐਵੇਂ ਰੌਲਾ ਪਾ ਕੇ ਦੱਸ ਦੱਸ ਕੇ ਸੇਵਾ ਸਾਧ ਸੰਗਤ ਜੀ ਆਪਣੀ ਸਾਰੀ ਆਪਾਂ ਲੁਟਾ ਦਿੰਦੇ ਹਾਂ। ਪਰ ਸ਼੍ਰੀਮਾਨ ਜੀ ਮਹਾਰਾਜ ਜੀ ਨੇ ਐਸੀ ਸੇਵਾ ਕੀਤੀ ਹੈ ਨਾ, ਜਿਵੇਂ ਆਪਾਂ ਕਹਿ ਦਈਏ ਵੀ ਉਹਨਾਂ ਦੀ ਸੇਵਾ ਦੀ ਮਿਸਾਲ ਉਹ ਆਪ ਹੀ ਨੇ। ਕਿਸੇ ਦੀ ਆਪਾਂ ਚਾਹੇ ਆਪਣੀ ਕੋਈ ਡਿਊਟੀ ਲਾ ਦੇਵੇ, ਆਪਾਂ ਉਹ ਟਾਈਮ ਟਾਈਮ ਦੀ ਪੂਰੀ ਪੂਰੀ ਡਿਊਟੀ ਨਿਭਾ ਕੇ ਉਸ ਤੋਂ ਸੁਰਖਰੂ ਹੋ ਜਾਂਦੇ ਹਾਂ ਵੀ ਹੁਣ ਮੇਰੀ ਡਿਊਟੀ ਪੂਰੀ ਹੋ ਗਈ। ਪਰ ਜਦੋਂ ਸੰਤ ਮਹਾਰਾਜ ਦੀ ਡਿਊਟੀ ਦੀ ਗੱਲ ਆਉਂਦੀ ਹੈ ਨਾ, ਸੰਤ ਮਹਾਰਾਜ ਜੀਆਂ ਨੂੰ, ਸ਼੍ਰੀਮਾਨ ਜੀਆਂ ਨੂੰ ਇੱਕੋ ਵਾਰੀ ਬਚਨ ਕੀਤਾ ਸੀ ਮਹਾਰਾਜ ਨੇ ਵੀ ਤੁਸੀਂ ਲੰਗਰ ਦੇ ਵਿੱਚ ਬਹੁਤਾ ਖਿਆਲ ਰੱਖਣਾ ਹੈ, ਬਈ ਹੋਰ ਪਾਸੇ ਤੁਹਾਡੀ ਕੋਈ ਸੇਵਾ ਨਹੀਂ। ਭਾਵੇਂ ਸ਼੍ਰੀਮਾਨ ਮਹਾਰਾਜ ਜੀ ਦੀਆਂ ਹੋਰ ਬਹੁਤ ਬੇਅੰਤ ਸੇਵਾਵਾਂ ਨੇ, baba ਧਰਮਪਾਲ ਸਿੰਘ ਜੀ ਬੈਠੇ ਨੇ, ਬਾਹਰ ਸੰਗਤ ਨੂੰ ਵੀ ਅਖੀਰਲੇ ਸਰੀਰ ਦੇ ਸਮੇਂ ਦੇ ਵਿੱਚ ਸੰਤ ਮਹਾਰਾਜ ਜੀ ਬਹੁਤ ਨਿਹਾਲ ਕਰਦੇ ਰਹੇ, ਥਾਂ ਥਾਂ 'ਤੇ ਜਾ ਕੇ ਦੀਵਾਨ ਵੀ ਸਜਾਉਂਦੇ ਰਹੇ। ਤੁਸੀਂ ਸਾਰੇ ਬਜ਼ੁਰਗ ਬੈਠੇ ਹੋ, ਪਰ ਬਹੁਤਾ ਜ਼ਿਆਦਾ ਲੰਮਾ ਸਮਾਂ ਸੰਤ ਮਹਾਰਾਜ ਜੀਆਂ ਨੇ ਨਾ 24-24 ਘੰਟੇ ਸਿਰਫ ਕਿਰਿਆ ਕਰਨ ਵਾਸਤੇ ਜਾਂ ਕੁਝ ਜਲਪਾਨ ਛਕਣਾ, ਉਦੋਂ ਥੋੜ੍ਹਾ ਜਿਹਾ ਸਮਾਂ ਆਪਣੇ ਸਰੀਰ ਲਈ ਕੱਢਦੇ ਸੀ, ਨਹੀਂ ਤਾਂ ਜ਼ਿਆਦਾ ਟਾਈਮ ਗੁਰੂ ਕੇ ਲੰਗਰਾਂ ਦੇ ਵਿੱਚ ਹੀ ਸਾਧ ਸੰਗਤ ਜੀ ਬਤੀਤ ਕਰਦੇ, ਸੇਵਾ ਦੇ ਵਿੱਚ, ਮਹਾਂਪੁਰਖਾਂ ਦੇ ਬਚਨ ਕਮਾਉਣ ਦੇ ਵਿੱਚ।
ਜਿਹੜਾ ਆਨੰਦ ਮਹਾਂਪੁਰਖਾਂ ਦੇ ਬਚਨਾਂ ਦੀ ਕਮਾਈ ਕਰਨ ਦੇ ਵਿੱਚ ਹੈ, ਸਾਧ ਸੰਗਤ ਜੀ, ਉਹ ਆਨੰਦ ਹੋਰ ਕਿਤੇ ਮਿਲ ਹੀ ਨਹੀਂ ਸਕਦਾ। ਅੱਜ ਆਪਾਂ ਉਹਨਾਂ ਦੀ ਯਾਦ 'ਚ ਬੈਠੇ ਹਾਂ। ਸਾਧ ਸੰਗਤ ਜੀ, ਆਪਾਂ ਇਸੇ ਕਰਕੇ ਬੈਠੇ ਹਾਂ ਵੀ ਉਹਨਾਂ ਨੇ ਇੰਨੀ ਘਾਲਣਾ ਕਮਾਈ ਆਪਣੇ ਜੀਵਨ ਦੇ ਵਿੱਚ ਕਮਾਉਣੀ ਕੀਤੀ ਹੈ। ਉਹਨਾਂ ਦਾ ਜੀਵਨ ਕੋਈ ਐਵੇਂ ਲਿਖਤੀ ਜਾਂ ਸੁਣਿਆ ਸੁਣਾਇਆ ਨਹੀਂ, ਜਿੰਨਾ ਉਹਨਾਂ ਦਾ ਜੀਵਨ ਹੈ ਸਾਰਾ ਕਮਾਇਆ ਹੋਇਆ ਜੀਵਨ ਹੈ। ਮਹਾਂਪੁਰਖਾਂ ਨੇ ਬੋਰੀ ਦਾ ਹੀ ਆਸਣ ਵਿਛਾ ਕੇ ਉੱਥੇ ਨਾ ਗਰਮੀ ਦੀ ਪਰਵਾਹ ਨਾ ਸਰਦੀ ਦੀ ਪਰਵਾਹ, ਕੱਲੀ ਸੇਵਾ ਸਾਧ ਸੰਗਤ ਜੀ ਗੁਰੂ ਦੀ ਸੇਵਾ ਮੁੱਖ ਰੱਖੀ। ਤੇ ਇਹ ਸੇਵਾ ਸਾਧ ਸੰਗਤ ਜੀ ਜਣੇ ਖਣੇ ਦੇ ਹਿੱਸੇ ਵਿੱਚ ਤਾਂ ਨਹੀਂ ਆਉਂਦੀ, ਹਰ ਇੱਕ ਦੇ ਹਿੱਸੇ ਵਿੱਚ ਨਹੀਂ ਆਉਂਦੀ। waheguru ਅਕਾਲ ਪੁਰਖ ਮੌਕੇ ਸਾਰਿਆਂ ਨੂੰ ਦਿੰਦਾ ਹੈ। ਸੇਵਾ ਕਰਨ ਦੇ ਅਵਸਰ ਸਾਧ ਸੰਗਤ ਜੀ ਬਹੁਤ ਮਿਲਦੇ ਨੇ, ਪਰ ਕੋਈ ਐਸਾ ਵਡਭਾਗੀ ਹੁੰਦਾ ਜਿਹੜਾ ਕਮਾ ਲੈਂਦਾ ਹੈ, ਜਿਹੜਾ ਝੋਲੀ ਅੱਡ ਕੇ ਸੇਵਾ ਪ੍ਰਵਾਨ ਕਰ ਲਵੇ, ਆਪਣੀ ਝੋਲੀ 'ਚ ਪਵਾ ਲਵੇ। ਐਸੀਆਂ ਰੂਹਾਂ ਕੋਈ ਬਹੁਤੀਆਂ ਜ਼ਿਆਦਾ ਨਹੀਂ ਹੁੰਦੀਆਂ ਸਾਧ ਸੰਗਤ ਜੀ। ਆਪਾਂ ਉਹਨਾਂ ਦੀ ਯਾਦ ਵਿੱਚ ਇਸੇ ਕਰਕੇ ਬੈਠੇ ਹਾਂ ਵੀ ਉਹਨਾਂ ਨੇ ਦਿਨੇ ਰਾਤ ਉਸ ਪਿਆਰੇ ਦੀ ਯਾਦ ਵਿੱਚ ਬੈਠਣਾ ਕੀਤਾ। ਇਹ ਸੰਪਰਦਾਇ ਸਾਧ ਸੰਗਤ ਜੀ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀਆਂ ਦੀ ਸੰਪਰਦਾਇ ਹੈ, ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਜੀਆਂ ਦੀ ਸੰਪਰਦਾਇ ਹੈ, ਭਾਈ ਦਇਆ ਸਿੰਘ ਸਾਹਿਬ ਜੀਆਂ ਤੋਂ ਜਿਹੜੇ ਪੰਜਾਂ ਪਿਆਰਿਆਂ ਦੇ ਮੁਖੀ ਹੋਏ ਨੇ ਉਹਨਾਂ ਦੀ ਸੰਪਰਦਾਇ ਹੈ। ਤੇ ਉਸ ਸੰਪਰਦਾਇ ਦੇ ਇੱਕ ਚਮਕਦੇ ਹੀਰੇ ਨੇ ਮਹਰਸ਼ੀ ਸ਼੍ਰੀਮਾਨ ਮਹਾਰਾਜ ਜੀ। ਆਪਣੇ ਵਰਗੇ ਸੰਸਾਰ ਤੇ ਆਉਂਦੇ ਨੇ, ਚਲੇ ਜਾਂਦੇ ਨੇ, ਪਰ ਸਾਧ ਸੰਗਤ ਜੀ ਜਿਹੜੇ ਮਹਾਂਪੁਰਖ ਨੇ ਐਸੇ ਕਮਾਈ ਵਾਲੇ ਨਾ, ਉਹਨਾਂ ਦੀ ਬਾਬਤ ਬਚਨ ਹੈ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਇੱਥੇ ਦੋ ਰਾਇਆਂ ਵਾਲੀ ਕੋਈ ਗੱਲ ਨਹੀਂ। ਹਰੀ ਤੇ ਹਰੀ ਦੇ ਜਨ ਉਹ ਇੱਕੋ ਹੀ ਰੂਪ ਨੇ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਐਸੇ ਕਮਾਈ ਵਾਲੇ ਮਹਾਂਪੁਰਖਾਂ ਦੀ ਸੰਪਰਦਾਇ ਹੈ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਨਗਰ ਲੋਪੋਂ ਹੈ। ਲੋਪੋਂ ਪਿੰਡ ਦੇ ਨੇੜੇ ਇੱਕ ਰਾਮਪੁਰ ਪਿੰਡ ਹੈ ਜਿੱਥੇ ਰੇਰੂ ਸਾਹਿਬ ਗੁਰਦੁਆਰਾ ਸਾਹਿਬ ਮੌਜੂਦ ਹੈ, ਦਸਵੇਂ ਪਾਤਸ਼ਾਹ ਦਾ ਸਥਾਨ। ਗੱਲ ਕਰ ਰਹੇ ਹਾਂ ਵੀ ਐਸੇ ਕਮਾਈ ਵਾਲੇ ਮਹਾਂਪੁਰਖ, ਜਿਨ੍ਹਾਂ ਦੇ ਵਿੱਚੋਂ ਸ਼੍ਰੀਮਾਨ ਮਹਾਰਾਜ ਜੀ ਵੀ ਇੱਕ ਮਹਾਂਪੁਰਖ ਨੇ। ਲੋਪੋਂ ਪਿੰਡ ਦੇ ਦੋ ਸੱਜਣ, ਇੱਕ ਭਗਤ ਸਿੰਘ ਤੇ ਤੋਤਾ ਸਿੰਘ, ਇਹਨਾਂ ਦਾ ਕੇਸ ਚੱਲਦਾ ਸੀ ਸੁਨਾਮ। ਪਹਿਲਾਂ ਸੁਨਾਮ ਜ਼ਿਲ੍ਹਾ ਹੋਇਆ ਕਰਦਾ ਸੀ।
ਇਹ ਲੋਪੋਂ ਜਾਂ ਰਾਮਪੁਰ ਜਾਂ ਹੋਰ ਆਲੇ ਦੁਆਲੇ ਦੇ ਪਿੰਡਾਂ ਦਾ ਜ਼ਿਲ੍ਹਾ ਸੀ ਸੁਨਾਮ। ਤੇ ਇਹ ਸੱਜਣ ਉੱਥੋਂ ਰੇਲ ਗੱਡੀ ਚੜ੍ਹ ਕੇ ਫਿਰ ਲੁਧਿਆਣੇ ਵਿੱਚ ਦੀ ਧੂਰੀ ਹੋ ਕੇ ਫਿਰ ਸੁਨਾਮ ਨੂੰ ਜਾਇਆ ਕਰਦੇ ਕਿ ਕੇਸ ਦੀ ਤਰੀਕ ਭੁਗਤਣ। ਤੇ ਅੱਜ ਅਖੀਰਲੀ ਤਰੀਕ ਸੀ ਇਹਨਾਂ ਦੋਨਾਂ ਸੱਜਣਾਂ ਦੀ, ਫੈਸਲਾ ਹੋਣਾ ਸੀ ਤੇ ਕੇਸ ਵੀ ਇਹਨਾਂ ਦੇ ਉਲਟ ਹੀ ਚੱਲ ਰਿਹਾ ਸੀ। ਤੇ ਸਾਧ ਸੰਗਤ ਜੀ, ਇਹ ਵੀ ਲੋਪੋਂ ਪਿੰਡ ਦੇ ਤੇ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ ਵੀ ਲੋਪੋਂ ਪਿੰਡ ਦੇ। ਤੇ ਜਿਹੜਾ ਪਿੰਡ ਦਾ ਹੋਵੇ ਨਾ, ਉਹ ਤੇ ਸ਼ਰਧਾ ਭਾਵਨਾ ਘੱਟ ਹੀ ਹੁੰਦੀ ਹੈ। ਜਿਵੇਂ ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀਆਂ ਦਾ ਇਹ ਪਿੰਡ ਹੈ ਭਲਵਾਨ, ਤੇ ਬਹੁਤੇ ਸੱਜਣ ਇੱਥੇ ਉਹ ਹੋਣਗੇ ਜਿਨ੍ਹਾਂ ਨੂੰ ਇਹ ਹੋਣਾ ਉਹ ਟਾਈਮ ਦੇ ਵਿੱਚ ਵੀ ਇਹ ਬਲਵੰਤ ਸਿੰਘ ਤਾਂ ਸਾਡੇ ਨਾਲ ਹੀ ਪੜ੍ਹਿਆ। ਬਹੁਤਿਆਂ ਨੂੰ ਇਹ ਹੁੰਦਾ ਵੀ ਇਹਦੀ ਕਿਹੜਾ ਕੋਈ ਬਹੁਤੀ ਵੱਡੀ ਗੱਲ ਹੈ, ਇਹ ਤਾਂ ਸਾਡੇ ਨਾਲ ਖੇਡਦਾ ਰਿਹਾ, ਇਕੱਠੇ ਖਾਂਦੇ ਪੀਂਦੇ ਰਹੇ ਹਾਂ। ਨਾਲਦਿਆਂ ਨੂੰ ਸਾਧ ਸੰਗਤ ਜੀ ਬਹੁਤੀ ਸ਼ਰਧਾ ਪ੍ਰੇਮ ਹੁੰਦਾ ਨਹੀਂ। ਜਿਸ ਤਰ੍ਹਾਂ ਸਿਆਣਿਆਂ ਦਾ ਕਹਿਣਾ ਵੀ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ। ਉਹ ਘਰ ਦਾ ਜਿਹੜਾ ਜੋਗੀ ਹੋਵੇ ਉਹ ਜੋਗੀ ਨਹੀਂ ਜੋਗੜਾ ਹੀ ਲੱਗਦਾ ਹੁੰਦਾ, ਵੀ ਇਹ ਕੋਈ ਬਹੁਤਾ ਵੱਡਾ ਜੋਗੀ ਥੋੜ੍ਹੀ ਹੈ। ਤੇ ਬਾਹਰਲਾ ਜਿਹੜਾ ਹੋਵੇ ਉਹ ਭਾਵੇਂ ਜੋਗੀ ਹੋਵੇ ਨਾ ਹੋਵੇ, ਉਹਨੂੰ ਫਿਰ ਜ਼ਿਆਦਾ ਜੋਗੀ ਪਣਾ ਸਮਝਦੇ ਨੇ ਉਹਦੇ ਵਿੱਚ। ਘਰ ਦੇ ਵਿੱਚ ਭਾਵੇਂ ਕਮਾਈ ਵਾਲਾ ਮਹਾਂਪੁਰਖ ਹੋਵੇ, ਪਰ ਉਹਦੇ ਤੇ ਪ੍ਰੇਮ ਸ਼ਰਧਾ ਘੱਟ ਹੁੰਦੀ ਹੈ। ਤੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਵੀ ਲੋਪੋਂ ਪਿੰਡ ਦੇ, ਇਹ ਪ੍ਰੇਮੀ ਵੀ ਲੋਪੋਂ ਪਿੰਡ ਦੇ। ਜਦੋਂ ਤੁਰੇ ਰਾਮਪੁਰ ਪਿੰਡ ਵਿੱਚ ਦੀ ਤੁਰ ਕੇ ਲੰਘਣਾ ਸੀ, ਖਿਆਲ ਹੋ ਗਿਆ ਵੀ ਸਾਹਨੇਵਾਲ ਤੋਂ ਗੱਡੀ ਚੜ੍ਹਾਂਗੇ। ਜਦੋਂ ਰੇਰੂ ਸਾਹਿਬ ਗੁਰਦੁਆਰਾ ਸਾਹਿਬ ਦੇ ਮੂਹਰੇ ਆਏ, ਗੱਲਾਂ ਕਰਨ ਲੱਗੇ ਵੀ ਸੁਣਿਆ ਇੱਥੇ ਆਪਣੇ ਪਿੰਡ ਦੇ ਬਾਬੇ ਰਹਿੰਦੇ ਨੇ, ਬਈ ਸੁਣਿਆ ਇਹ ਵੀ ਹੈ ਵੀ ਕਰਨੀ ਵਾਲੇ ਨੇ, ਵੀ ਮਨ ਦੀ ਬੁੱਝ ਲੈਂਦੇ ਨੇ। ਕਹਿੰਦੇ ਵੀ ਹੈ ਤਾਂ ਆਪਣੇ ਪਿੰਡ ਦੇ ਨੇ, ਚਲੋ ਕੋਈ ਹੋਣਗੇ, ਬਹੁਤੀ ਸ਼ਰਧਾ ਤਾਂ ਹੈ ਨਹੀਂ ਸੀ। ਕਹਿੰਦੇ ਚੱਲ ਆਪਣੇ ਪਿੰਡ ਦੇ ਹੀ ਨੇ। ਕਹਿੰਦੇ ਵੀ ਅਸੀਂ ਤਾਂ ਬਾਬੇ ਨੂੰ ਤਾਂ ਮੰਨਾਂਗੇ ਵੀ ਜੇ ਆ ਸਾਡਾ 11-12 ਸਾਲਾਂ ਦਾ ਚੱਲਦਾ ਕੇਸ ਸਾਡੇ ਹੱਕ 'ਚ ਹੋ ਜੇ। ਅੱਜ ਕੇਸ ਸਾਰਾ ਹੀ ਇਹਨਾਂ ਦੇ ਵਿਰੁੱਧ ਚੱਲ ਰਿਹਾ ਸੀ, ਫੈਸਲਾ ਹੋਣਾ ਸੀ ਆਖਰੀ ਤਰੀਕ। ਕਹਿੰਦੇ ਵੀ ਅਸੀਂ ਬਾਬਾ ਜੀ ਸੁੱਖਣਾ ਸੁੱਖਦੇ ਹਾਂ ਵੀ ਚਲੋ ਹੈ ਤਾਂ ਤੁਸੀਂ ਪਿੰਡ ਦੇ ਹੋ, ਨਾਲੇ ਇਉਂ ਕਹੀ ਜਾਣ ਬਈ ਅਸੀਂ ਸੁੱਖਣਾ ਸੁੱਖਦੇ ਹਾਂ ਵੀ ਜੇ ਕੇਸ ਸਾਡੇ ਹੱਕ ਵਿੱਚ ਹੋ ਗਿਆ ਤਾਂ ਅਸੀਂ 25 ਰੁਪਈਏ ਲੰਗਰ ਵਿੱਚ ਪਾਵਾਂਗੇ ਆ ਕੇ ਕੱਲ੍ਹ ਨੂੰ ਜਦੋਂ ਮੁੜਾਂਗੇ।
ਦੇਖੋ ਸਾਧ ਸੰਗਤ ਜੀ, ਇਹ ਸੰਪਰਦਾਇ ਹੈ ਨਾ ਜਿਹੜੀ ਆਪਾਂ ਗੱਲ ਇਹ ਕਰ ਰਹੇ ਹਾਂ ਬਈ ਏਡੇ ਕਰਨੀ ਵਾਲੇ ਮਹਾਂਪੁਰਖ ਜਿਨ੍ਹਾਂ ਨੇ ਸੇਵਾ ਤੇ simran ਦੀ ਕਮਾਈ ਕੀਤੀ। ਗੁਰੂ ਨਾਨਕ ਦੇ ਘਰ ਵਿੱਚ ਦੋ ਹੀ ਗੱਲਾਂ ਨੇ, ਜਾਂ ਸੇਵਾ ਕਰ ਲਓ ਜਾਂ ਨਾਮ ਜਪ ਲਓ। ਗੁਰੂ ਨਾਨਕ ਨੇ ਆਪਣੇ ਪੰਥ ਨੂੰ ਦੋ ਹੀ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇ, ਸੇਵਾ ਤੇ simran. ਤੇ ਜਾਂ ਗੁਰੂ ਨਾਨਕ ਦਾ ਨਾਅਰਾ ਹੈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਇਹਨਾਂ ਨੇ ਸਾਧ ਸੰਗਤ ਜੀ ਫਿਰ ਸੁੱਖਣਾ ਸੁੱਖ ਲਈ ਚਲੇ ਗਏ ਸੁਨਾਮ। ਕੁਦਰਤੀ ਐਸੀ ਕਿਰਪਾ ਹੋਈ, waheguru ਆਪਣੇ ਪਿਆਰਿਆਂ ਦੀ ਪਿੱਠ ਨਹੀਂ ਲੱਗਣ ਦਿੰਦਾ ਕਦੇ ਵੀ। ਜੋ ਹਰ ਨਾਮ ਧਿਆਇਂਦੇ ਤੇ ਜਨ ਪਰਵਾਨਾ, ਜਿਨੀ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਨ। ਉਹਨਾਂ ਦਾ ਆਉਣਾ ਪਰਵਾਨ ਹੈ ਸਾਧ ਸੰਗਤ ਜੀ। ਉਹਨਾਂ ਦੀ ਲਾਜ ਪੈਜ waheguru ਆਪ ਰੱਖਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਕੇਸ ਇਹਨਾਂ ਦੇ ਹੱਕ ਵਿੱਚ ਹੋ ਗਿਆ। ਦੂਜੇ ਦਿਨ ਮੁੜਿਆ ਏ, ਆਉਂਦੇ ਆਉਂਦੇ ਵਿਚਾਰਾਂ ਕਰਦੇ ਨੇ, ਜਿਹੜਾ ਮਨੁੱਖ ਹੈ ਨਾ ਇਹਦਾ ਮਨ ਐਡਾ ਬੇਈਮਾਨ ਹੈ ਸਾਧ ਸੰਗਤ ਜੀ, ਫੇਰ ਵੀ ਸੋਚਦੇ ਨੇ ਵੀ ਕਿਤੇ ਗਵਾਹਾਂ ਕਰਕੇ ਸਾਡੇ ਹੱਕ 'ਚ ਹੋ ਗਿਆ, ਵੀ ਕੀ ਪਤਾ ਬਾਬਿਆਂ ਦੀ ਕੋਈ ਕਿਰਪਾ ਹੋਈ ਹੋ ਨਾ ਹੋਵੇ, ਵੀ ਅਸੀਂ ਤਾਂ ਐਵੇਂ ਹੀ ਕਹਿ ਗਏ ਸਾਡੇ ਪਿੰਡ ਦੇ ਹੀ ਨੇ ਬਾਬੇ, ਵੀ ਕੀ ਪਤਾ ਬਾਬਿਆਂ ਦੀ ਕਿਰਪਾ ਹੋਈ ਹੈ ਜਾਂ ਗਵਾਹਾਂ ਕਰਕੇ ਹੱਕ 'ਚ ਹੋ ਗਿਆ ਕੇਸ। ਕਹਿੰਦੇ ਵੀ ਚਲੋ ਕੋਈ ਨਹੀਂ। ਫੇਰ ਵੀ ਜਦੋਂ ਰੇਰੂ ਸਾਹਿਬ ਦੇ ਸਾਹਮਣੇ ਆਏ, ਆਪਦੀ ਸੁੱਖਣਾ ਸੁੱਖੀ ਹੋਈ ਯਾਦ ਆ ਗਈ ਵੀ ਅਸੀਂ ਤਾਂ 25 ਰੁਪਏ ਸੁੱਖ ਕੇ ਗਏ ਸੀ ਕੱਲ੍ਹ ਇੱਥੇ। ਬਾਬਾ ਅਤਰ ਸਿੰਘ ਜੀ ਮਹਾਰਾਜ ਵੀ ਬੈਠੇ ਸੀ ਉੱਥੇ ਹੀ ਵਿਹੜੇ ਦੇ ਵਿੱਚ ਰੇਰੂ ਸਾਹਿਬ, ਸੰਗਤ ਬੈਠੀ, ਦੋ ਚਾਰ ਪ੍ਰੇਮੀ ਹੋਰ ਬੈਠੇ ਸੀ, ਮਾਈਆਂ ਬੀਬੀਆਂ ਭੈਣਾਂ ਬੈਠੀਆਂ ਨੇ, ਹੋਰ ਸੇਵਾਦਾਰ ਬੈਠੇ ਨੇ। ਇਹ ਵੀ ਚਲੇ ਗਏ। ਇਹ ਨਿਮਾਣੇ ਜਿਹੇ ਹੋ ਕੇ 5 ਰੁਪਈਏ ਰੱਖ ਕੇ ਸਾਰਿਆਂ ਤੋਂ ਪਿੱਛੇ ਹੋ ਕੇ ਬਹਿ ਗਏ। ਤੇ ਸਾਧ ਸੰਗਤ ਜੀ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿੰਦੇ, ਭਾਈ ਅਸੀਂ ਕਦੇ ਕਿਸੇ ਤੋਂ ਕੁਝ ਨਹੀਂ ਮੰਗਿਆ ਤੇ ਨਾ ਹੀ ਸਾਨੂੰ ਲੋੜ ਹੈ, ਗੁਰੂ ਨਾਨਕ ਦੀ ਬਹੁਤ ਕਿਰਪਾ ਹੈ, ਸਾਨੂੰ ਕਿਸੇ ਵਸਤੂ ਦਾ ਕਦੇ ਲੋਭ ਲਾਲਚ ਨਹੀਂ। ਸਾਧ ਸੰਗਤ ਜੀ, ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਬੈਠੇ ਆ ਨਾ, ਸਾਰੀ ਉਮਰ ਸਾਧ ਸੰਗਤ ਜੀ ਕਿਸੇ ਚੀਜ਼ ਦਾ ਲੋਭ ਨਹੀਂ ਕੀਤਾ ਇਹਨਾਂ ਨੇ। ਅਸਲ ਵਿੱਚ ਸ਼੍ਰੀ ਮਾਨ ਜੀ ਕਿਹਨੂੰ ਕਹਿੰਦੇ ਨੇ? ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਤ੍ਰਿਪਤੀ ਹੋਵੇ। ਜਿਹੜੇ ਸ਼੍ਰੀ ਕਹਿੰਦੇ ਨੇ ਸ਼੍ਰੋਮਣੀ ਨੂੰ, ਮਾਨ ਕਹਿੰਦੇ ਨੇ ਮੁਖੀ ਨੂੰ, ਜਿਹਦੇ ਅੰਦਰ ਤ੍ਰਿਪਤੀ ਹੋਵੇ ਤੇ ਡਿਊਟੀ ਹੋਵੇ ਲੰਗਰ ਵਿੱਚ, ਤੇ ਲੰਗਰ ਦੇ ਵਿੱਚ ਸਾਧ ਸੰਗਤ ਜੀ ਵਰਤਾ ਉਹੀ ਸਕਦਾ ਜਿਹਦੇ ਆਪਦੇ ਅੰਦਰ ਤ੍ਰਿਪਤੀ ਹੈ।
ਨਹੀਂ ਤਾਂ ਫਿਰ ਹੱਥ ਘੁੱਟਣ ਵਾਲੇ ਤੁਹਾਨੂੰ ਪਤਾ ਹੀ ਹੈ, ਤੁਸੀਂ ਸਿਆਣੇ ਹੋ, ਹੱਥ ਘੁੱਟਣ ਵਾਲੇ ਗੁਰੂ ਕੇ ਲੰਗਰ ਵਿੱਚ ਵੀ ਹੱਥ ਘੁੱਟੀ ਜਾਂਦੇ ਨੇ। ਤੇ ਮਹਾਰਾਜੀਆਂ ਦੇ ਆਪਦੇ ਅੰਦਰ ਤ੍ਰਿਪਤੀ, ਕਿਸੇ ਚੀਜ਼ ਦੀ ਭੁੱਖ ਹੈ ਹੀ ਨਹੀਂ ਸੀ ਮਹਾਰਾਜੀਆਂ ਨੂੰ। ਕਦੇ ਚੰਗਾ ਚੋਲਾ ਨਹੀਂ ਮਹਾਰਾਜ ਨੇ ਪਾਇਆ, ਕਦੇ ਮਹਾਰਾਜ ਨੇ ਇਹ ਨਹੀਂ ਕਿਹਾ ਵੀ ਮੇਰੇ ਕੋਲ ਚੰਗਾ ਬਿਸਤਰਾ ਨਹੀਂ। ਬੋਰੀ ਦਾ ਸਾਧ ਸੰਗਤ ਜੀ ਆਸਣ ਵਿਛਾ ਕੇ ਬੈਠੇ ਰਹਿੰਦੇ ਸੀ ਉੱਥੇ। ਪੋਹ ਮਾਘ ਦੇ ਦਿਨਾਂ ਵਿੱਚ ਮਹਾਰਾਜ ਨੇ ਉੱਥੇ ਹੀ ਭੱਠੀਆਂ ਦੇ ਕੋਲ ਹੀ ਬਹਿ ਜਾਣਾ, ਉਸੇ ਸੇਕ ਵਿੱਚ ਸਾਰੇ ਸਾਰੇ ਸਿਆਲ ਕੱਢ ਦੇਣੇ। ਐਸੇ ਮਹਾਂਪੁਰਖਾਂ ਦੀ ਯਾਦ 'ਚ ਬੈਠੇ ਹਾਂ। ਉਹ ਪੂਰੇ ਮਹਾਂਪੁਰਖ ਇਸੇ ਤਰ੍ਹਾਂ ਬਚਨ ਕਰਨ ਲੱਗੇ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿੰਦੇ, ਭਾਈ ਸਾਨੂੰ ਭੁੱਖ ਤਾਂ ਨਹੀਂ ਕਿਸੇ ਗੱਲ ਦੀ, ਪਰ ਕਹਿੰਦੇ ਸੱਜਣੋ ਗੁਰੂ ਦੇ ਨਾਲ ਵੀ ਚਲਾਕੀਆਂ ਨਹੀਂ ਕਰੀਦੀਆਂ। ਤੁਸੀਂ ਇਹ ਸਮਝਦੇ ਹੋ ਵੀ ਮਹਾਰਾਜ ਨੂੰ ਕਿਤੇ ਕੁਝ ਪਤਾ ਨਹੀਂ। ਕਹਿੰਦੇ ਬਈ ਤੁਸੀਂ ਮਹਾਂਪੁਰਖਾਂ ਦੀ ਪਰਖ ਕਰ ਰਹੇ ਹੋ, ਕਦੇ ਵੀ ਮਹਾਂਪੁਰਖਾਂ ਨੂੰ ਪਰਖਣਾ ਨਹੀਂ ਚਾਹੀਦਾ। ਕਹਿੰਦੇ ਅਸੀਂ ਕਰਾਮਾਤ ਵਿਖਾਉਣੀ ਨਹੀਂ ਚਾਹੁੰਦੇ, ਕਰਾਮਾਤ ਕਹਿੰਦੇ ਨੇ ਕਹਿਰ ਨੂੰ। ਕਹਿੰਦੇ ਤੁਸੀਂ ਚਾਹੁੰਦੇ ਹੋ ਵੀ ਕਿਸੇ ਤੇ ਕਹਿਰ ਹੋਵੇ? ਕਹਿੰਦੇ ਅਸੀਂ ਤਾਂ ਨਹੀਂ ਚਾਹੁੰਦੇ ਵੀ ਕਿਸੇ ਤੇ ਕਹਿਰ ਕਰੀਏ, ਪਰ ਕਹਿੰਦੇ ਤੁਸੀਂ ਸੱਜਣੋਂ ਹਟਦੇ ਨਹੀਂ, ਫੇਰ ਉਸੇ ਆਦਤਾਂ ਤੇ ਆ ਜਾਂਦੇ ਹੋ, ਇਹ ਸੁਭਾਅ ਹੁੰਦਾ। ਕਹਿੰਦੇ ਕੱਲ੍ਹ ਜਦੋਂ ਗਏ ਸੀ 25 ਰੁਪਏ ਸੁੱਖ ਕੇ ਗਏ ਸੀ, ਆ ਹੁਣ ਨਿਮਾਣੇ ਜੇ ਹੋ ਕੇ 5 ਰੁਪਈਏ ਰੱਖ ਤੇ, ਜੇ ਕਹਿੰਦੇ ਸਿੱਧੇ ਹੀ ਘਰ ਨੂੰ ਨਿਕਲ ਜਾਂਦੇ ਆ, 5 ਵੀ ਖਤਮ ਸੀ। ਇਹ ਤਾਂ ਤੁਸੀਂ ਅੰਦਰ ਵੜ ਗਏ ਤਾਂ 5 ਰੁਪਈਆਂ ਦੀ ਸ਼ਰਮ ਕਰ ਲਈ ਤੁਸੀਂ, ਸੁੱਖ ਕੇ 25 ਗਏ, ਰੱਖ ਤੇ 5, ਜੇ ਬਾਹਰ ਦੀ ਬਾਹਰ ਲੰਘ ਜਾਂਦੇ ਇਹ ਵੀ ਖਤਮ ਸੀ। ਉਦੋਂ ਹੀ ਚਰਨ ਫੜ ਲਏ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਦੋਨਾਂ ਨੇ। ਕਹਿੰਦੇ ਮਹਾਰਾਜ ਅਸੀਂ ਤਾਂ ਸਮਝਿਆ ਹੀ ਸਾਡੇ ਪਿੰਡ ਦੇ ਹੀ ਬਾਬੇ ਨੇ, ਕੋਈ ਬਹੁਤੇ ਵੱਡੇ ਨਹੀਂ ਹੋਣੇ, ਵੀ ਮਹਾਰਾਜ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਤੁਸੀਂ ਇੰਨੀ ਕਰਨੀ ਵਾਲੇ ਹੋ। ਕਹਿੰਦੇ ਮਹਾਰਾਜ ਸਾਨੂੰ ਮਾਫ ਕਰ ਦਿਓ, ਅਸੀਂ 25 ਪੂਰੇ ਕਰ ਦਾਂਗੇ। ਕਹਿੰਦੇ ਵੀ ਗੱਲ ਇੱਥੇ ਪੈਸਿਆਂ ਦੀ ਨਹੀਂ, ਗੁਰੂ ਨਾਨਕ ਦੇ ਘਰ ਦੇ ਵਿੱਚ ਹੈ ਘਾਟਾ ਕਿਸੇ ਗੱਲ ਦਾ? ਇੱਥੋਂ ਤਾਂ ਵੱਡੇ ਵੱਡੇ ਰਾਜੇ ਸਾਧ ਸੰਗਤ ਜੀ ਆਪਣੀਆਂ ਪਦਵੀਆਂ ਮੰਗ ਕੇ ਲੈ ਜਾਂਦੇ ਨੇ। ਤੀਸਰੇ ਪਾਤਸ਼ਾਹ ਦਾ ਬਚਨ ਪੜ੍ਹੋ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਪੁੱਛਦੇ ਨੇ ਮਹਾਰਾਜ ਕਿਹੜੀ ਚੀਜ਼ ਐਸੀ ਹੈ ਜਿਹੜੀ ਤੇਰੇ ਘਰ ਵਿੱਚ ਹੈ ਨਹੀਂ। ਫਿਰ ਦੂਜੀ ਪੰਕਤੀ ਪੜ੍ਹੋ, ਘਰ ਤਾਂ ਤੇਰਾ ਸਭ ਕੁਛ, ਜਿੱਥੇ ਸਭ ਕੁਛ ਕਹਿ ਤਾਂ ਉੱਥੇ ਬਾਕੀ ਰਿਹਾ ਕੁਛ, ਤੇ ਮਿਲਦਾ ਕਿਹਨੂੰ ਹੈ? ਅਗਲੀ ਪੰਕਤੀ ਪੜ੍ਹ ਲਓ, ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਜੇ ਕਿਸੇ ਨੇ ਲੈਣਾ ਹੋਵੇ ਕੀ ਕਰਨਾ? ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਤੇ ਮਹਾਂਪੁਰਖ ਕੀ ਕਰਦੇ ਨੇ? ਨਾਮ ਹੀ ਮਨ 'ਚ ਵਸਾ ਕੇ ਰੱਖਦੇ ਆ ਨਾ। ਜਦੋਂ ਰਾੜੇ ਸਾਹਿਬ ਸੰਤ ਮਹਾਰਾਜ ਆ ਕੇ ਬੈਠੇ ਸੀ ਨਾ 1927 ਵਿੱਚ, ਦੋਨੇ ਆਪਣੇ ਵੱਡੇ ਤੇ ਛੋਟੇ, ਉਦੋਂ ਕਿਤੇ ਸਾਧ ਸੰਗਤ ਜੀ ਮਾਇਆ ਦੀਆਂ ਭਰੀਆਂ ਹੋਈਆਂ ਥੈਲੀਆਂ ਨਹੀਂ ਲਿਆ ਕੇ ਦੱਬੀਆਂ ਸੀ ਮਹਾਰਾਜ ਨੇ ਇੱਥੇ ਰਾੜੇ ਸਾਹਿਬ।
3 ਦਿਨ ਪ੍ਰਸ਼ਾਦਾ ਵੀ ਪੁੱਛਿਆ ਨਹੀਂ ਸੀ ਕਿਸੇ ਨੇ, ਸੰਤ ਮਹਾਰਾਜ ਐਵੇਂ ਹੀ ਬੈਠੇ ਰਹੇ ਸੀ। ਤੇ ਅੱਜ ਜਾ ਕੇ ਦੇਖੋ, ਚੱਲ ਰਹੇ ਨੇ ਨਾ 24 ਘੰਟੇ ਲੰਗਰ, ਕਿੰਨੀ ਸੰਗਤ ਵਰੋਸ ਆ ਰਹੀ ਹੈ। ਰਾਤ ਨੂੰ ਚਾਹੇ 10 ਬੱਸਾਂ ਉੱਤਰ ਜਾਣ ਸੰਗਤ ਦੀਆਂ, ਲੰਗਰ ਭੋਜਨ ਤਿਆਰ ਮਿਲਦਾ। ਜੇ ਆਪਾਂ ਘਰੇ 4 ਰਿਸ਼ਤੇਦਾਰ ਆ ਜਾਣ ਨਾ, ਸਾਰੇ ਟੱਬਰ ਨੂੰ ਭਾਜਣਾ ਪੈ ਜਾਂਦੇ ਵੀ ਇਹਨਾਂ ਨੂੰ ਹੁਣ ਚਾਹ ਵੀ ਪਿਆਉਣੀ ਆ, ਹੁਣ ਇਹਨਾਂ ਦਾ ਲੰਗਰ ਵੀ ਪ੍ਰਬੰਧ ਕਰਨਾ ਪਊ, ਵੀ ਇਹ ਜਾਣਗੇ ਪਤਾ ਨਹੀਂ ਕਦੋਂ। ਹੁਣ ਜੇ 2 ਘੰਟੇ ਬਹਿ ਜਾਣ, ਸਾਰੇ ਟੱਬਰ ਨੂੰ ਭਾਜਣਾ ਪੈ ਜਾਂਦੀਆਂ ਵੀ ਆਹ ਵੀ ਖਵਾਉਣਾ ਪਊ ਇਹਨਾਂ ਨੂੰ, ਆਹ ਵੀ ਬਣਾਉਣਾ ਪਊ। ਪਰ ਮਹਾਂਪੁਰਖਾਂ ਦੇ ਕਿੱਡੇ ਸਥਾਨ ਨੇ। ਸਾਧ ਸੰਗਤ ਜੀ, ਕਮੀ ਆਉਂਦੀ ਕਿਸੇ ਗੱਲ ਦੀ? ਇਹ ਪਰਮੇਸ਼ਰ ਦੇ ਬੰਦਗੀ ਦੀ ਸਾਧ ਸੰਗਤ ਜੀ ਬਰਕਤ ਹੈ ਜਿਹੜੀ ਐਸੇ ਮਹਾਂਪੁਰਖਾਂ ਨੇ ਕੀਤੀ। ਤੇ ਆਪਾਂ ਕਿਹਨਾਂ ਦੀ ਯਾਦ 'ਚ ਬੈਠੇ ਹਾਂ? ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇੰਨੀ ਬੰਦਗੀ, ਇੰਨੀ ਸੇਵਾ। ਸਾਧ ਸੰਗਤ ਜੀ, ਮਹਾਰਾਜ ਦੀ ਬਾਣੀ ਦਾ ਬਚਨ ਹੈ ਨਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਤੇ ਚਿੱਤ ਸਾਧ ਸੰਗਤ ਜੀ ਮਹਾਂਪੁਰਖਾਂ ਨੇ ਜੋੜਿਆ, ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਆਪਾਂ